ਦੱਖਣੀ ਅਫਰੀਕਾ ਵਿੱਚ ਹੋਈਆਂ ਸਨਫੀਸਟ ਅਰਨੋਲਡ ਕਲਾਸਿਕ ਖੇਡਾਂ ਵਿੱਚ ਸਰਹੱਦੀ ਤਹਿਸੀਲ ਅਜਨਾਲਾ ਦੇ ਪਿੰਡ ਚਮਿਆਰੀ ਦੇ ਨੌਜਵਾਨ ਗੁਰਕਮਲਦੀਪ ਸਿੰਘ ਵੱਲੋਂ ਪਾਵਰ ਲਿਫਟਿੰਗ ਵਿੱਚ ਗੋਲਡ ਮੈਡਲ ਜਿੱਤ ਕੇ ਆਪਣੇ ਪਰਿਵਾਰ ਅਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ, ਜਿਸ ਨੂੰ ਲੈ ਕੇ ਪਰਿਵਾਰ ਅਤੇ ਇਲਾਕੇ ਅੰਦਰ ਖੁਸ਼ੀ ਦਾ ਮਾਹੌਲ ਹੈ। ਉੱਥੇ 18 ਸਾਲਾ ਨੌਜਵਾਨ ਗੁਰਕਮਲ ਸਿੰਘ ਦਾ ਪਰਿਵਾਰ ਵੱਲੋਂ ਮੂੰਹ ਮਿੱਠਾ ਕਰਵਾ ਕੇ ਅਤੇ ਹਾਰ ਪਾ ਕੇ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਨੌਜਵਾਨ ਗੁਰਕਮਲਦੀਪ ਸਿੰਘ ਦਾ ਕਹਿਣਾ ਹੈ ਕਿ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਆਉਣਾ ਚਾਹੀਦਾ ਹੈ। ਇਸ ਮੌਕੇ ਤੇ ਕੋਚ ਹਰਜੀਤ ਸਿੰਘ ਕਮਲਪੁਰਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਦੇ ਇਸ ਹੋਣਹਾਰ ਬੱਚੇ ਨੇ ਮਿਹਨਤ ਕਰਕੇ ਦੱਖਣੀ ਅਫਰੀਕਾ ਵਿੱਚ ਹੋਈਆਂ ਗੇਮਾਂ ਵਿੱਚ ਗੋਲਡ ਮੈਡਲ ਜਿੱਤਿਆ ਹੈ।
ਕਿੰਨੀ ਏਜ ਹੈ ਤੇ ਕਿੱਥੋਂ ਗੇਮ, ਕਿਹੜੀ ਗੇਮ ਖੇਡ ਕੇ ਆਏ?
ਗੁਰਕਮਲਦੀਪ ਸਿੰਘ ਮੇਰਾ ਨਾਮ ਜੀ।
ਉੱਚੀ ਥੋੜ੍ਹਾ।
ਮੇਰਾ ਨਾਮ ਹੈਗਾ ਗੁਰਕਮਲਦੀਪ ਸਿੰਘ, ਮੇਰੀ ਏਜ ਹੈਗੀ 18। ਮੈਂ South Africa ਖੇਡ ਕੇ ਆਇਆ, ਆਰਨੋਲਡ ਕਲਾਸਿਕ ਖੇਡਿਆ, ਪਾਵਰ ਲਿਫਟਿੰਗ ਕੀਤੀ। ਹਾਂਜੀ।
ਕਿਹੜਾ ਮੈਡਲ ਜਿੱਤ ਕੇ ਆਏ?
Gold medal.
ਕਿੰਨੀ ਕੁ ਖੁਸ਼ੀ ਹੋਣ ਦੀ ਘਰ ਪਹੁੰਚੇ, ਸਵਾਗਤ ਕੀਤਾ?
ਬਹੁਤ ਖੁਸ਼ੀ ਹੁੰਦੀ ਜੀ।
ਕਿੱਦਾਂ ਦਾ ਉੱਥੇ ਐਕਸਪੀਰੀਅੰਸ ਰਿਹਾ, ਉੱਥੇ ਕਿੰਨਾ ਟਫ ਸੀ ਗੇਮ?
ਗੇਮ ਟਫ ਹੈਗੀ ਥੋੜ੍ਹੀ ਜਿਹੀ, ਚਲੋ ਡਰ ਜਿਹਾ ਥੋੜ੍ਹਾ ਲੱਗਦਾ ਸੀ। ਚਲੋ ਕੋਈ ਗੱਲ ਨਹੀਂ, ਬਾਬੇ ਦਾ ਨਾਂ ਲਿਆ, ਚਲੋ ਕੋਈ ਗੱਲ ਨਹੀਂ, ਜਿੱਤ ਆਏ।
ਕਿਹੜੀ ਕਿਹੜੀ ਟੀਮ ਦੇ ਨਾਲ ਤੁਹਾਡੀ ਹੈਗੀ?
ਸਾਡੀ ਟੀਮ ਹੈਗੀ ਜੇ ਹਰਵਿੰਦਰ ਸਲੀਨਾ ਭਾਜੀ ਹੁਣਾਂ ਖੜਿਆ, ਪਾਵਰ ਲਿਫਟਿੰਗ ਕੀਤੀ। ਹਾਂਜੀ।
ਟੋਟਲ ਕਿੰਨਿਆਂ ਦੇਸ਼ਾਂ ਦੀਆਂ ਉੱਥੇ ਗੇਮਾਂ ਸੀ ਜਿਨ੍ਹਾਂ ਵਿੱਚੋਂ ਗੋਲਡ ਮੈਡਲ ਲੈ ਕੇ ਆਏ ਜੀ?
ਗੇਮਾਂ 'ਚ ਭਾਜੀ ਹੈਗੇ ਅਸੀਂ 20-30 ਵੀ ਹੈਗੇ ਜਿਹੜੇ ਦੇਸ਼ ਆਏ ਨੇ ਬਾਹਰ ਦੇ ਜਿੰਨੇ ਵੀ। ਹਾਂਜੀ ਹਾਂਜੀ।
ਤੁਹਾਡੀ ਗੇਮ ਕਿਹਦੇ ਨਾਲ ਸੀ?
ਮੇਰੀ ਗੇਮ ਹੈਗੀ ਕੈਨੇਡਾ ਦੇ ਦੋ ਕੁੜੀਆਂ ਸੀ ਅਤੇ ਫੋਰ ਮੁੰਡੇ।
ਹਾਂਜੀ।
ਹਾਂਜੀ, ਅਤੇ South Africa.
ਕਿੰਨੀ ਖੁਸ਼ੀ ਹੋਈ ਅੱਜ ਗੋਲਡ ਨਾਲ?
ਬਹੁਤ ਖੁਸ਼ੀ ਹੋਈ।
ਤੇ ਕੀ ਕਹਿਣਾ ਚਾਹੁੰਦੇ ਹੋ, ਤਿਆਰ ਕੀਤਾ ਤੁਹਾਨੂੰ ਤੁਹਾਡੇ ਕੋਚ ਨੇ ਇੰਨੀ ਮਿਹਨਤ ਕੀਤੀ?
ਮੈਂ ਤਾਂ ਇਹੋ ਕਹਿਣਾ ਚਾਹੁੰਦਾ ਵੀ ਜਿਹੜੇ ਸਾਡੇ ਹੁਣ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਮੈਂ ਤਾਂ ਇਹੋ ਕਹਿਣਾ ਨਸ਼ਿਆਂ ਨੂੰ ਛੱਡ ਕੇ ਅਤੇ ਇੱਧਰ ਵਾਹੁਣ, ਗੇਮ ਵੱਲ ਆਉਣ ਅਤੇ ਗੇਮ ਨਾਲ ਜੁੜਨ। ਮੇਰੀ ਤਾਂ ਇਹੋ ਉਹਨਾਂ ਨੂੰ ਸਲਾਹ ਜਿਹੜੀ।
ਅਗਲੀ ਤਿਆਰੀ ਕੀ ਕਰ ਰਹੇ ਹੋ?
ਅਗਲੀ ਤਿਆਰੀ ਹੈ ਵੀ ਸਪੇਨ ਦੀ ਤਿਆਰੀ ਕਰਨੀ, ਨੈਕਸਟ ਮੈਚ ਜਿਹੜਾ ਆਉਂਦਾ। ਹਾਂਜੀ।
ਬੇਟੇ ਦਾ ਨਾਂ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਹਾਂਜੀ।
ਬੇਟੇ ਦਾ ਨਾਮ ਗੁਰਕਮਲਦੀਪ ਸਿੰਘ ਹੈ।
ਹਾਂਜੀ।
ਮੈਨੂੰ ਬੜੀ ਖੁਸ਼ੀ ਹੋਈ ਹੈ ਵੀ ਗੋਲਡ ਮੈਡਲ ਜਿੱਤ ਕੇ ਲਿਆ South Africa 'ਚੋਂ।
ਕਿਹੜੀ ਗੇਮ ਖੇਡ ਕੇ ਆਏ ਸੀ?
ਇਹ ਪਾਵਰ ਲਿਫਟਿੰਗ।
ਤੇ ਕਿੰਨੀ ਕੁ ਖੁਸ਼ੀ ਆ ਜਦੋਂ ਕੋਈ ਆਉਂਦਾ ਜਾਂ
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਲੋਕ ਵਧਾਈਆਂ ਦਿੰਦੇ ਨੇ। ਹਾਂਜੀ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਆਪਣੇ ਬੇਟੇ ਤੇ?
ਮਾਣ ਬਹੁਤ ਮਹਿਸੂਸ ਹੋ ਰਿਹਾ ਜੀ, ਛੋਟੀ ਉਮਰ 'ਚ ਗੇਮ ਖੇਡ ਕੇ ਆਇਆ। ਬਾਕੀ ਸਰਕਾਰਾਂ ਨੂੰ ਚਾਹੀਦਾ ਵੀ ਇਹਨਾਂ ਬੱਚਿਆਂ ਨੂੰ, ਜਿਹੜੇ ਗਰੀਬ ਘਰਾਂ ਦੇ ਬੱਚੇ ਨੇ, ਇਹਨਾਂ ਨੂੰ ਚੁੱਕਣਾ ਚਾਹੀਦਾ, ਤਾਂ ਕੋਈ ਸਰਕਾਰ ਨੂੰ ਬੈਨੀਫਿਟ ਦੇਣੇ ਚਾਹੀਦੇ ਨੇ, ਕੋਈ ਨੌਕਰੀਆਂ 'ਚ ਦੇਣ, ਚਾਹੇ ਉਹ ਕਾਹੇ ਹੋਰ ਚੀਜ਼ਾਂ 'ਚ ਦੇਣ। ਬਾਕੀ ਅਸੀਂ ਚਾਹੁੰਦੇ ਹਾਂ ਵੀ ਹਰ ਇੱਕ ਦਾ ਬੱਚਾ ਤਰੱਕੀ ਕਰੇ, ਪਰ ਸਾਨੂੰ ਬੜਾ ਮਾਣ ਮਹਿਸੂਸ ਆ। ਹਰਜੀਤ ਸਿੰਘ ਗਾਉਨਪੁਰਾ ਜਿਹੜਾ ਹੈ, ਇਹਨੇ ਮੈਨੂੰ ਆਪਣਾ ਤਰੱਕੀ ਦਵਾਈ ਹੈ। ਇਹਨੇ 2-2.5 ਮਹੀਨੇ ਤਿਆਰ ਕੀਤਾ ਇਹਨੇ, ਤੇ ਮੋਗੇ ਵਾਲੇ ਭਾਜੀ ਹੋਣਾ ਇਹਨੂੰ ਬਾਹਰ ਖੜਿਆ ਤੇ ਉਹਨਾਂ ਉੱਥੋਂ ਜਿੱਤ ਕੇ ਲਿਆ ਹੈ।
ਨੌਜਵਾਨਾਂ ਨੂੰ ਹੋਰਨਾਂ ਨੂੰ ਕੀ ਅਪੀਲ ਕਰਨਾ ਹੈ?
ਉਹ ਇਹ ਵੀ ਨਸ਼ੇ ਛੱਡ ਕੇ ਤੇ ਆਪਣਾ ਗੇਮਾਂ ਵੱਲ ਧਿਆਨ ਦੇਣ, ਖੇਡਣ ਵੱਲ ਧਿਆਨ ਦੇਣ।
ਇਹਨਾਂ 'ਚ ਰੁਚੀ ਵਧਾਉਣ ਆਪਣੇ।
ਜੇ ਬੱਚਾ ਵੱਧਦਾ ਹੈ ਅਗਾਂਹ ਹੋਰ ਦੇਸ਼ਾਂ 'ਚ ਵੱਡੀਆਂ ਮੱਲਾਂ ਮਾਰਨ ਲਈ ਕਰਦੇ, ਸਾਥ ਦਓਗੇ ਪੂਰਾ ਦੇਣ ਦਾ?
ਹਾਂ, ਪੂਰਾ ਪੂਰਾ ਸਾਥ ਦੇਵਾਂਗੇ। ਮਹਾਰਾਜ ਕਿਰਪਾ ਕਰੇ, ਗੁਰੂ ਰਾਮਦਾਸ।
ਕਿੱਥੇ ਗੇਮ ਖੇਡ ਕੇ ਆਏ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਹਰਜੀਤ ਸਿੰਘ ਕਾਮਲਪੁਰਾ। ਇਹ ਮੇਰਾ ਸਟੂਡੈਂਟ ਹੈ ਜੀ ਗੁਰਕਮਲਦੀਪ ਸਿੰਘ ਚਮਿਆਰੀ ਤੋਂ। ਇਹ ਪਾਵਰ ਲਿਫਟਿੰਗ ਕਰਦਾ ਜੀ ਤੇ South Africa ਦੇ ਵਿੱਚੋਂ ਇਹ ਪਾਵਰ ਲਿਫਟਿੰਗ ਜੋ ਗੋਲਡ ਮੈਡਲ ਲੈ ਕੇ ਆਇਆ ਜੀ। ਪਾਵਰ ਲਿਫਟਿੰਗ ਦੇ ਵਿੱਚ ਤਿੰਨ ਇਵੈਂਟ ਹੁੰਦੇ ਆ, ਇੱਕ ਸਕੈਟ, ਇੱਕ ਬੈਂਚ ਪ੍ਰੈਸ, ਇੱਕ ਡੈੱਡ ਲਿਫਟ। ਇਹ ਸਬ ਜੂਨੀਅਰ ਦੇ ਵਿੱਚੋਂ ਜਿਹੜਾ ਗੋਲਡ ਲੈ ਕੇ ਆਇਆ ਜੀ। ਹਾਂਜੀ।
ਕੀ ਲੱਗਦਾ ਕਿੰਨੀ ਕੁ ਮਿਹਨਤ ਕਰਨੀ ਪਈ ਇਹਨੂੰ ਜਿਹੜਾ ਤਿਆਰ ਕਰਨਾ?
ਇਹ ਬੱਚਾ ਜੀ ਥੋੜਾ ਚਿਰ 2-3 ਮਹੀਨੇ ਹੋਏ ਮੇਰੇ ਕੋਲ ਪ੍ਰੈਕਟਿਸ ਕਰਦੇ ਨੂੰ ਤੇ ਇਹਦੀ ਗੇਮ ਬਹੁਤ ਵਧੀਆ ਸੀ, ਜਲਦੀ ਤੁਰ ਪਿਆ ਗੇਮ ਦੇ ਵਿੱਚ ਤੇ ਬਾਕੀ ਮਾਲਕ ਦੀ ਕਿਰਪਾ ਇਹਦੇ ਉੱਤੇ। ਤੇ ਐਰਕਾਂ South Africa 'ਚ ਗਿਆ ਆ, ਗਾਂਹ ਇਹਦੀ ਸਿਲੈਕਸ਼ਨ ਜਿਹੜੀ ਹੋਰ ਵੀ ਦੇਸ਼ ਦੇ ਵਿੱਚ ਹੋਏਗੀ।
ਕੀ ਲੱਗਦਾ ਵਾ ਕਿੰਨੀ ਕੁ ਮਿਹਨਤ ਇਹਦੀ ਰਹੀ ਤੇ ਕਿੰਨੀ ਕੁ ਖੁਸ਼ੀ ਆ ਵੀ ਤੁਹਾਡਾ ਤਿਆਰ ਕੀਤਾ ਬੱਚਾ ਗੋਲਡ ਜਿੱਤ?
ਹਾਂਜੀ, ਮਿਹਨਤ ਵੀ ਕਰਦਾ ਪੂਰੀ, ਖੁਸ਼ੀ ਵੀ ਪੂਰੀ ਪੂਰੀ ਆ ਜੀ, ਕਿਉਂ ਗੋਲਡ ਲੈ ਗਿਆ। ਗੋਲਡ ਜਿਸ ਤਰ੍ਹਾਂ ਤੁਹਾਨੂੰ ਪਤਾ ਕੋਈ ਸੌਖੀ ਮੋਟੀ ਗੱਲ ਨਹੀਂ ਆ। ਇਹ ਛੋਟੀ ਉਮਰ ਦੇ ਵਿੱਚ ਸਬ ਜੂਨੀਅਰ ਦੇ ਵਿੱਚ ਲੈ ਗਿਆ ਜੀ। ਸਭ ਤੋਂ ਧੰਨਵਾਦ ਕਰਦੇ ਹਾਂ ਹਰਵਿੰਦਰ ਸਿੰਘ ਸਲੀਨਾ, ਜਿਹਨੇ ਉਹਨੇ ਖੜਿਆ ਮੋਗੇ ਤੋਂ, ਤੇ ਉਹਨਾਂ ਦੀ ਬਦੌਲਤ ਇਹ ਕੰਮ ਹੋਇਆ ਜੀ।
ਸਰਕਾਰ ਦੀ ਕਿੰਨੀ ਕੁ ਸਪੋਰਟ ਚਾਹੀਦੀ ਹੈ ਜੀ?
ਸਰਕਾਰ ਦੀ ਸਪੋਰਟ ਤੇ ਪਲੇਅਰਾਂ ਨੂੰ ਚਾਹੀਦੀ ਪੂਰੀ ਜੀ। ਜਿੱਦਾਂ ਮੰਨ ਲਓ ਹੁਣ ਇਹ ਗਰੀਬ ਘਰਾਂ ਦੇ ਵਿੱਚੋਂ, ਇਹ ਵੀ ਵਿਚਾਰਾ ਮਾਤੜ ਪਰਿਵਾਰ ਆ ਤੇ ਇਹਦੀ ਸਪੋਰਟ ਕਰਨੀ ਚਾਹੀਦੀ। ਹੁਣ ਖਰਚਾ ਲਾ ਕੇ ਗਿਆ ਆਪ ਤੇ ਚਾਹੀਦਾ ਪਰ ਸਰਕਾਰ ਨੂੰ ਹੀ ਖਰਚਾ ਜਿਹੜਾ ਇਹ ਲਾ ਗਿਆ ਹੈ। ਪਰ ਗਾਂਹ ਵਾਸਤੇ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਖਰਚਾ ਲਾਵੇ ਜੋ ਬਾਹਰ ਦੇਸ਼ ਜਾਵੇ।
ਅੱਗੇ ਕਿਹੜੀ ਗੇਮ ਦੀ ਤਿਆਰੀ ਕਰ ਰਹੇ ਹੋ?
ਅੱਗੇ ਜੀ ਹੁਣ ਫਿਰ ਆਰਨੋਲਡ ਕਲਾਸਿਸ ਹੋਣਾ ਜੀ ਤੇ ਸਪੇਨ ਦੇ ਵਿੱਚ, ਉਹਦੀ ਤਿਆਰੀ ਕਰ ਰਿਹਾ। ਹਾਂਜੀ।